ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. 3 ਅਗਸਤ ਨੂੰ ਰੂਸ ਦੇ ਕਾਮਚਟਕਾ ਪ੍ਰਾਇਦੀਪ ਉੱਤੇ ਸਥਿਤ ਕ੍ਰੇਸ਼ੇਨਿਨਿਕੋਵ ਜਵਾਲਾਮੁਖੀ ਦੇ 600 ਸਾਲਾਂ ਬਾਅਦ ਆਪਣੀ ਪਹਿਲੀ ਵੱਡੀ ਵਿਸਫੋਟਕ ਗਤੀਵਿਧੀ ਦਿਖਾਈ ਦਿੱਤੀ ਹੈ। ਇਸ ਧਮਾਕੇ ਨੇ 6 ਕਿਲੋਮੀਟਰ ਤੱਕ ਸੁਆਹ ਦਾ ਇੱਕ ਵੱਡਾ ਗੁਬਾਰਾ ਹਵਾ ਦੇ ਵਿੱਚ ਉਡਾ ਦਿੱਤਾ, ਜਿਸ ਦੇ ਨਾਲ ਪੂਰੇ ਖੇਤਰ ਦੇ ਵਿੱਚ ਹਲਚਲ ਮਚੀ ਹੋਈ ਹੈ। ਇਸ ਘਟਨਾ ਨੂੰ ਭੂਚਾਲ ਦੀ ਗਤੀਵਿਧੀ ਅਤੇ ਜਵਾਲਾਮੁਖੀ ਫਟਣ ਦੇ ਵਿਚਕਾਰ ਡੂੰਘੇ ਸੰਬੰਧ ਵਜੋਂ ਵੀ ਦੇਖਿਆ ਜਾ ਰਿਹਾ ਹੈ। ਰੂਸ ਦੇ ਵਿੱਚ ਸ਼ਨੀਵਾਰ ਨੂੰ 600 ਸਾਲਾਂ ਬਾਅਦ ਇੱਕ ਜਵਾਲਾਮੁਖੀ ਫਟਿਆ ਹੈ। ਕਾਮਚਟਕਾ ਪ੍ਰਾਇਦੀਪ ਉੱਤੇ ਸਥਿਤ ਇਹ ਜਵਾਲਾਮੁਖੀ 1463 ਦੇ ਸ਼ੁਰੂ ਵਿੱਚ ਫਟਿਆ ਸੀ ਤੇ ਇਸ ਦੀ ਉਚਾਈ 1856 ਮੀਟਰ ਹੈ। ਰੂਸ ਦੀ ਸਰਕਾਰੀ ਸਮਾਚਾਰ ਏਜੰਸੀ RIA ਨੋਵੋਸਤੀ ਵਿਗਿਆਨੀਆਂ ਦੇ ਅਨੁਸਾਰ ਇਸ ਧਮਾਕੇ ਨੇ 6000 ਮੀਟਰ ਉੱਚੇ ਸੁਆਹ ਦਾ ਬੱਦਲ ਉਠਾਇਆ। ਜਵਾਲਾਮੁਖੀ ਫਟਣ ਤੋਂ ਪਹਿਲਾਂ ਇੱਥੇ 7.0 ਤੀਬਰਤਾ ਦਾ ਭੂਚਾਲ ਵੀ ਆਇਆ ਸੀ। ਕ੍ਰੇਸ਼ੇਨਿਕੋਵ ਜਵਾਲਾਮੁਖੀ ਦੇ ਫਟਣ ਕਾਰਨ ਸੁਆਹ ਦਾ ਬੱਦਲ ਪ੍ਰਸ਼ਾਂਤ ਮਹਾਸਾਗਰ ਵੱਲ ਵਧਿਆ। ਹਾਲਾਂਕਿ ਆਲੇ ਦੁਆਲੇ ਦੇ ਆਬਾਦੀ ਵਾਲੇ ਖੇਤਰਾਂ ਦੇ ਲਈ ਕੋਈ ਖਤਰਾ ਨਹੀਂ ਹੈ, ਪਰ ਰੂਸ ਦੇ ਐਮਰਜੈਂਸੀ ਸੇਵਾਵਾਂ ਮੰਤਰਾਲੇ ਨੇ ਇਸ ਨੂੰ ਇੱਕ ਸੰਤਰੀ ਹਵਾਬਾਜ਼ੀ ਕੋਡ ਦਿੱਤਾ, ਜੋ ਦਰਸਾਉਂਦਾ ਹੈ ਕਿ ਇਹ ਘਟਨਾ ਹਵਾਈ ਆਵਾਜਾਈ ਦੇ ਲਈ ਸੰਭਾਵੀ ਖਤਰਾ ਪੈਦਾ ਕਰ ਸਕਦੀ ਹੈ। ਕਾਮਚਟਕਾ ਜਵਾਲਾਮੁਖੀ ਪ੍ਰਤੀਕਿਰਿਆ ਟੀਮ ਦੀ ਅਗਵਾਈ ਕਰਨ ਵਾਲੀ ਜਵਾਲਾਮੁਖੀ ਵਿਗਿਆਨੀ ਓਲਗਾ ਗਿਰੀਨਾ ਕਹਿੰਦੀ ਹੈ ਕਿ ਇਹ ਧਮਾਕਾ ਹਾਲ ਹੀ ਦੇ ਵਿੱਚ ਆਏ ਵੱਡੇ ਭੂਚਾਲ ਦੇ ਨਾਲ ਸੰਬੰਧਿਤ ਹੋ ਸਕਦਾ ਹੈ। ਇਹ ਭੂਚਾਲ ਇੰਨਾ ਸ਼ਕਤੀਸ਼ਾਲੀ ਸੀ ਕਿ ਫ੍ਰੈਂਚ ਪੋਲਿਨੇਸ਼ੀਆ ਅਤੇ ਚਿਲੀ ਦੇ ਵਿੱਚ ਸੁਨਾਮੀ ਦੀ ਚੇਤਾਵਨੀ ਵੀ ਜਾਰੀ ਕਰਨੀ ਪਈ। ਇਹ ਕਲਿਊਚੇਵਸਕੋਏ ਜਵਾਲਾਮੁਖੀ ਹੈ, ਜੋ ਕਿ ਇਸ ਖੇਤਰ ਦਾ ਸਭ ਤੋਂ ਸਰਗਰਮ ਜਵਾਲਾਮੁਖੀ ਹੈ ਤੇ ਇਹ ਵੀ ਫਟ ਚੁੱਕਿਆ ਹੈ। ਜਵਾਲਾਮੁਖੀ ਪ੍ਰਤੀਕਿਰਿਆ ਟੀਮ ਦੇ ਮੁਖੀ ਨੇ ਕਿਹਾ ਕਿ ਜਵਾਲਾਮੁਖੀ ਵਿਗਿਆਨੀ ਓਲਗਾ ਗਿਰੀਨਾ ਨੇ ਦੱਸਿਆ, ਕ੍ਰੇਸ਼ਨੀਨਿਕੋਵ ਜਵਾਲਾਮੁਖੀ ਦਾ ਪਹਿਲਾ ਇਤਿਹਾਸਕ ਤੌਰ ਤੇ ਦਰਜ ਫਟਣਾ ਹੈ ਤੇ ਨਾਲ ਹੀ ਇਹ ਸੰਭਾਵਤ ਤੌਰ ਉੱਤੇ ਹਾਲ ਹੀ ਦੇ ਵਿੱਚ ਆਏ ਭੂਚਾਲਾਂ ਦੇ ਕਾਰਨ ਹੋਇਆ ਹੁੰਦਾ ਹੈ, ਕਿਉਂਕਿ ਭੂ ਵਿਗਿਆਨ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਧਰਤੀ ਦੀਆਂ ਟੈਕਟੋਨਿਕ ਪਲੇਟਾਂ ਹਿਲਦੀਆਂ ਨੇ ਤਾਂ ਮੈਗਮਾ ਚੈਂਬਰਾਂ ਦੇ ਵਿੱਚ ਦਬਾਅ ਬਣਦਾ ਹੈ, ਜਿਸ ਕਾਰਨ ਜਵਾਲਾਮੁਖੀ ਸਰਗਰਮ ਹੋ ਸਕਦੇ ਨੇ। ਭੂਚਾਲ ਅਤੇ ਜਵਾਲਾਮੁਖੀ ਗਤੀਵਿਧੀ ਅਕਸਰ ਇਕੱਠੇ ਹੁੰਦੇ ਨੇ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਪਲੇਟ ਟੈਕਟੋਨਿਕ ਬਹੁਤ ਸਰਗਰਮ ਨੇ। ਕਾਮਚਟਕਾ ਪ੍ਰਾਇਦੀਪ ਵੀ ਹੈ, ਜੋ ਕਿ ਪ੍ਰਸ਼ਾਂਤ ਰਿੰਗ ਆਫ ਫਾਇਰ ਦਾ ਹਿੱਸਾ ਹੈ। ਇਹ ਦੁਨੀਆ ਦੇ ਸਭ ਤੋਂ ਸਰਗਰਮ ਜਵਾਲਾਮੁਖੀ ਖੇਤਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।